B B M B ਦਾ ਰੋਲ ਕਿੱਥੇ ਜਿਹਾ, ਪੰਜਾਬ ਸਰਕਾਰ ਦਾ ਰੋਲ ਕਿੱਥੇ ਜੇ ਖੜਾ?
B B M B ਦਾ ਰੋਲ ਐਕਚੁਅਲ ਵਿੱਚ ਸਮਝ ਨਹੀਂ ਆ ਰਿਹਾ, ਕਈ ਲੋਕ ਇਹਦੇ ਵਿੱਚ ਕਨਫਿਊਜ਼ ਨੇ। B B M B under actually Punjab government ਦੇ ਅੰਡਰ ਆਉਂਦਾ ਹੈ।
ਜੀ।
ਹੁਣ ਉਹਦਾ ਕੰਮ ਕੀ ਹੈ ਕਿ ਕਿੰਨਾ ਪਾਣੀ ਛੱਡਣਾ, ਕਿੰਨਾ ਨਹੀਂ ਛੱਡਣਾ, ਇਹ ਪੰਜਾਬ ਗਵਰਨਮੈਂਟ ਦੇ ਹੱਥ ਵਿੱਚ ਹੈਗਾ।
ਹੂੰ
ਹੁਣ ਜਦੋਂ ਮੌਨਸੂਨ ਆ ਰਹੇ ਸੀਗੇ, ਇੱਕ ਮਹੀਨਾ ਡੇਢ ਮਹੀਨਾ ਪਹਿਲਾਂ B B M ਨੇ ਪੰਜਾਬ ਗਵਰਨਮੈਂਟ ਨੂੰ ਚਿੱਠੀ ਲਿਖ ਦਿੱਤੀ ਸੀਗੀ ਕਿ ਆਪਣੇ ਬਈ ਡੈਮ ਖਾਲੀ ਕਰ ਲਓ ਪਹਿਲਾਂ, ਕਿ ਹੜ੍ਹ ਬਾਰਿਸ਼ ਐਤਕੀ ਜ਼ਿਆਦਾ ਪੈ ਸਕਦੀ ਹੈ, ਕੁਝ ਵੀ ਹੋ ਸਕਦਾ।
ਹੂੰ ਜੀ। ਹੂੰ
ਬਟ ਪੰਜਾਬ ਗਵਰਨਮੈਂਟ ਨੇ ਉਹਦੇ ਉੱਤੇ ਉਹਨੂੰ ਨੈਗਲੈਕਟ ਕੀਤਾ ਤੇ ਉਹਨੂੰ ਪ੍ਰੋਪਰ ਨਾ ਸ਼ੋਅ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ, nirpakh post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਹੜ੍ਹ ਪ੍ਰਭਾਵਿਤ ਖੇਤਰ ਫਿਰੋਜ਼ਪੁਰ ਦੇ ਹਬੀਬ ਕੇ ਬੰਨ ਦੇ ਉੱਪਰ। ਪੰਜਾਬ ਲਗਾਤਾਰ ਹੜ੍ਹਾਂ ਦੀ ਮਾਰ ਨੂੰ ਆਪਣੀ ਸਿਹਤ ਦੇ ਉੱਪਰ ਝੇਲ ਰਿਹਾ। ਇਹਦੇ ਮਗਰਲੇ ਕਾਰਨ ਕੀ ਹੈ? ਉੱਨੀ ਸੌ ਅਠਾਸੀ ਦੇ ਵਿੱਚ ਪਹਿਲੀ ਵਾਰ ਹੜ੍ਹ ਵੱਡੀ ਮਾਤਰਾ ਦੇ ਵਿੱਚ ਪੰਜਾਬ ਦੇ ਵਿੱਚ ਆਉਂਦੇ ਆ, ਉਦੋਂ ਜਿਹੜੇ ਟਿੱਬੇ ਬਣੇ ਹੋਏ ਸੀਗੇ ਉਹਨਾਂ ਦੇ ਕਾਰਨ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਪਿੰਡਾਂ ਦਾ ਹੋਇਆ ਸੀ, ਆਰਥਿਕ ਤੌਰ ਤੇ ਔਰ ਮਾਨਸਿਕ ਤੌਰ ਤੇ ਵੀ। ਜਗਮੀਤ ਸਿੰਘ ਸੋਹਲ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਔਰ ਵਿਚਾਰ ਚਰਚਾ ਕਰਾਂਗੇ ਕੁਝ ਅਹਿਮ ਮੁੱਦਿਆਂ ਦੇ ਉੱਪਰ। B B M B ਦਾ ਇਹਦੇ ਵਿੱਚ ਕੀ ਰੋਲ ਹੈ, ਪੰਜਾਬ ਸਰਕਾਰ ਦਾ ਕੀ ਰੋਲ ਹੈ, ਕੀ ਹੋਣਾ ਚਾਹੀਦਾ ਸੀਗਾ, ਕਿ ਮੀਟਿੰਗਾਂ ਪਹਿਲਾਂ ਬਹਾਈਆਂ ਜਾਣੀਆਂ ਚਾਹੀਦੀਆਂ ਸੀਗੀਆਂ, ਵਿਚਾਰ ਚਰਚਾ ਹੋਣੀ ਸਹੀ ਚਾਹੀਦੀ ਸੀਗੀ। ਇਕੱਠਾ ਇੱਕ ਲੱਖ ਕਿਊਸਕ ਪਾਣੀ ਕਿਉਂ ਡੈਮਾਂ ਦੇ ਵਿੱਚੋਂ ਦਰਿਆਵਾਂ ਦਰਿਆਵਾਂ ਦੇ ਰਸਤੇ ਦੇ ਵਿੱਚ ਜਿਹੜਾ ਛੱਡਿਆ ਗਿਆ, ਔਰ ਪਹਿਲਾਂ ਕਿਉਂ ਨਹੀਂ ਰਿਪੋਰਟਾਂ ਤਿਆਰ ਕੀਤੀਆਂ ਗਈਆਂ? ਮੌਨਸੂਨ ਸੈਸ਼ਨ ਤੋਂ ਪਹਿਲਾਂ, ਮੀਂਹ ਦੇ ਸੈਸ਼ਨ ਜਿਹੜਾ ਦੋ ਮਹੀਨੇ ਹੁੰਦਾ, ਉਦੋਂ ਪਹਿਲਾਂ ਜਿਹੜਾ ਕਿਉਂ ਨਹੀਂ ਰਿਪੋਰਟਾਂ ਤਿਆਰ ਕੀਤੀਆਂ ਗਈਆਂ? ਵਿਚਾਰ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬ੍ਰਦਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਤੁਹਾਨੂੰ ਇਹ ਹੜ੍ਹਾਂ ਦੇ ਪਿੱਛੇ ਕਾਰਨ ਕੀ ਲੱਗਦਾ? ਅਠਾਸੀ ਦੇ ਵਿੱਚ ਪਹਿਲੀ ਵਾਰ ਆਉਂਦੇ ਆ, ਪ੍ਰਬੰਧਾਂ ਦੇ ਵਿੱਚ ਸੁਧਾਰ ਨਹੀਂ ਹੋਇਆ, ਉਹੀ ਹੁਣ ਹਾਲਾਤ ਬਣੇ ਹੋਏ ਆ, ਔਰ ਇਹਦੇ ਪਿੱਛੇ ਤੁਹਾਨੂੰ ਕਾਰਨ ਕੀ ਲੱਗਦੇ ਆ? B B M B ਦਾ ਰੋਲ ਕਿੱਥੇ ਜੇ ਆ, ਪੰਜਾਬ ਸਰਕਾਰ ਦਾ ਰੋਲ ਕਿੱਥੇ ਜੇ ਖੜਾ?
ਬ੍ਰਦਰ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੇਖੋ ਕਿ B B M B ਦਾ ਰੋਲ ਐਕਚੁਅਲ ਵਿੱਚ ਸਮਝ ਨਹੀਂ ਆ ਰਿਹਾ, ਕਈ ਲੋਕ ਇਹਦੇ ਵਿੱਚ ਕਨਫਿਊਜ਼ ਨੇ।
ਜੀ।
ਸੋ B B M ਦਾ ਰੋਲ ਕੀ ਹੈਗਾ ਕਿ ਪੰਜਾਬ, ਠੀਕ ਹੈ, ਸੈਂਟਰ ਦਾ ਰੋਲ ਹੈਗਾ ਕਿ ਉਹ ਡੈਮ ਨੇ, but B B M E under actually Punjab government ਦੇ ਅੰਡਰ ਆਉਂਦਾ।
ਹੂੰ ਜੀ।
ਹੁਣ ਉਹਦਾ ਕੰਮ ਕੀ ਹੈ ਕਿ ਕਿੰਨਾ ਪਾਣੀ ਛੱਡਣਾ, ਕਿੰਨਾ ਨਹੀਂ ਛੱਡਣਾ, ਇਹ ਪੰਜਾਬ ਗਵਰਨਮੈਂਟ ਦੇ ਹੱਥ ਵਿੱਚ ਹੈਗਾ।
ਹੂੰ
ਹੁਣ ਜਦੋਂ ਮੌਨਸੂਨ ਆ ਰਹੇ ਸੀਗੇ, ਇੱਕ ਮਹੀਨਾ ਡੇਢ ਮਹੀਨਾ ਪਹਿਲਾਂ B B M ਨੇ ਪੰਜਾਬ ਗਵਰਨਮੈਂਟ ਨੂੰ ਚਿੱਠੀ ਲਿਖ ਦਿੱਤੀ ਸੀਗੀ ਕਿ ਆਪਣੇ ਬਈ ਡੈਮ ਖਾਲੀ ਕਰ ਲਓ ਪਹਿਲਾਂ, ਕਿ ਹੜ੍ਹ ਬਾਰਿਸ਼ ਐਤਕੀ ਜ਼ਿਆਦਾ ਪੈ ਸਕਦੀ ਹੈ, ਕੁਝ ਵੀ ਹੋ ਸਕਦਾ।
ਹੂੰ ਜੀ। ਹੂੰ
ਬਟ ਪੰਜਾਬ ਗਵਰਨਮੈਂਟ ਨੇ ਉਹਦੇ ਉੱਤੇ ਉਹਨੂੰ ਨੈਗਲੈਕਟ ਕੀਤਾ ਤੇ ਉਹਨੂੰ ਪ੍ਰੋਪਰ ਨਾ ਸ਼ੋਅ ਨਹੀਂ ਕੀਤਾ, ਠੀਕ ਹੈ ਮਾ।
ਹੂੰ
ਸੋ ਫਿਰ ਤੁਸੀਂ ਇੱਕ ਇੰਟਰਵਿਊ ਸੁਣੀ ਹੋਏਗੀ ਇਹਨਾਂ ਦੇ ਜਿਹੜੇ ਮੰਤਰੀ ਨੇ ਇਸੇ ਚੀਜ਼ ਦੇ ਕਿ ਅਸੀਂ ਦੋ ਸੌ ਛਪੰਜਾ ਕਰੋੜ ਰੁਪਈਆ ਬੰਨਾਂ ਉੱਤੇ ਲਗਾ ਦਿੱਤਾ ਹੈ ਕਿ ਇਹਨਾਂ ਨੂੰ ਮਜ਼ਬੂਤ ਕਰਨ ਦੇ ਵਿੱਚ, ਇਹਨਾਂ ਨੂੰ ਸੁਧਾਰ ਕਰਨ ਦੇ ਵਿੱਚ।
ਹੂੰ ਹੂੰ ਜੀ।
ਮੈਂ ਤੁਹਾਨੂੰ ਹੀ ਪੁੱਛਦਾ, ਦੱਸੋ ਤੁਸੀਂ ਕਿਤੇ ਦੇਖ ਰਹੇ ਦੋ ਸੌ ਛਪੰਜਾ ਕਰੋੜ ਰੁਪਈਆ ਤੁਹਾਨੂੰ?
ਜੇ ਲੱਗੇ ਹੁੰਦੇ ਤਾਂ ਸ਼ਾਇਦ ਆਹ ਹਾਲਾਤ ਨਾ ਹੁੰਦੇ ਅੱਜ।
ਸਰ, ਇਹ ਹਾਲਾਤ ਮੈਂ ਕਹਿੰਦਾ ਬਹੁਤ ਬੱਤਰ ਹਾਲਾਤ ਕਰ ਦਿੱਤੇ ਨੇ ਇਸ ਸਰਕਾਰ ਨੇ, ਕਿ ਮੈਂ ਤੁਹਾਨੂੰ ਦੱਸ ਚੁੱਕਾ ਕਿ ਉਹਨੇ ਪਹਿਲਾਂ ਦੱਸ ਦਿੱਤਾ ਸੀਗਾ।
ਨਹੀਂ ਤੁਸੀਂ ਬਾਈ ਇਹ ਇੱਕ ਗੱਲ ਤੋਂ ਇਹ ਵੀ ਮੁਨਕਰ ਨਹੀਂ ਹੋ ਸਕਦੇ, ਇਹਦਾ ਸਰਕਾਰ ਤਿੰਨ ਸਾਲਾਂ ਦੀ ਆਈ ਹੈ, ਪਰ ਜਿਹੜੀ ਪਿਛਲੇ ਇੰਨੇ ਸਾਲ ਰਹੇ ਆ, ਅਠਾਸੀ ਤੋਂ ਲੈ ਕੇ ਪੱਚੀ ਤੱਕ ਸੈਂਤੀ ਅਠੱਤੀ ਸਾਲ ਬਣਦੇ ਆ, ਉਹਨਾਂ ਨੇ ਪ੍ਰਬੰਧ ਨਹੀਂ ਕੀਤੇ। ਉਹਨਾਂ ਨੇ ਡੈਮ ਜਾਂ ਡੈਮਾਂ ਦਾ ਪ੍ਰਬੰਧ ਦੀ ਗੱਲ ਕਰ ਲਈਏ, ਬੰਨ ਪੱਕੇ ਮਜ਼ਬੂਤ ਨਹੀਂ ਹੋਏ, ਨਾਕਾਮੀਆਂ ਤਾਂ ਉਹਨਾਂ ਦੀਆਂ ਵੀ ਹੈਗੀਆਂ ਨੇ।
ਬ੍ਰਦਰ, ਨਾਕਾਮੀਆਂ ਸਾਰਿਆਂ ਦੀਆਂ ਨੇ, ਬਟ ਆਪਾਂ ਤਾਂ ਰੂਲਿੰਗ ਨੂੰ ਕਵਾਂਗੇ ਨਾ। ਤੁਸੀਂ ਵੋਟਾਂ ਕਿਹਨੂੰ ਪਾਈਆਂ ਨੇ? ਵੋਟਾਂ ਤਾਂ ਆਮ ਆਦਮੀ ਪਾਰਟੀ ਨੂੰ ਪਾਈਆਂ। ਰੂਲਿੰਗ ਦੇ ਵਿੱਚ ਉਹ ਹੈ, ਪੈਸੇ ਉਹਨੂੰ ਆਏ ਨੇ, ਪਿਛਲੀਆਂ ਸਰਕਾਰਾਂ ਨੂੰ ਤਾਂ ਆਏ ਨਹੀਂ। ਹੁਣ ਆਪ ਰੂਲਿੰਗ ਦੇ ਵਿੱਚ ਜਿਹੜੀ ਹੈਗੀ ਆ, ਆਪਾਂ ਤਾਂ ਉਹਨਾਂ ਗੱਲ ਕਰਾਂਗੇ ਬਾਈ ਤੈਨੂੰ ਅਸੀਂ ਵੋਟਾਂ ਪਾਈਆਂ, ਬਾਨਵੇਂ ਸੀਟਾਂ ਜਿਤਾਈਆਂ ਤੈਨੂੰ। ਸੋ ਓਪੀਨੀਅਨ ਆਫ ਪੰਜਾਬ ਦੇ ਵਿੱਚ ਅਸੀਂ ਇਹ ਮਸਲਾ ਲੈਂਦੇ ਆ, ਅਸੀਂ ਇਹ ਓਪੀਨੀਅਨ ਆਫ ਪੰਜਾਬ ਮਸਲਾ ਚੱਕਦਾ ਹੈ ਕਿ ਦੋ ਸੌ ਦੋ ਸੌ ਛਪੰਜਾ ਕਰੋੜ ਦੀ ਪਹਿਲਾਂ ਤਾਂ ਸਾਨੂੰ ਦੱਸੋ ਕਿੱਥੇ ਲੱਗਾ। ਸੈਕਿੰਡ ਚੀਜ਼ ਹੈ ਕਿ ਤੁਹਾਨੂੰ ਪਤਾ ਸੀਗਾ ਕਿ ਇਹ ਚੀਜ਼ ਹੋ ਰਹੀ ਹੈ, ਇਹ ਹੋ ਜਾਣੀ ਹੈਗੀ ਮੌਨਸੂਨ ਕਰਕੇ, ਤੁਹਾਨੂੰ ਰਿਪੋਰਟ ਮਿਲ ਗਈ, ਤੁਹਾਨੂੰ ਚਿੱਠੀ ਮਿਲ ਗਈ, ਸਾਰਾ ਕੁਝ ਦਿੱਤਾ ਉਹਨਾਂ ਨੇ ਦੱਸਿਆ, ਤੇ ਤੁਸੀਂ ਫਿਰ ਕਿਉਂ ਨਹੀਂ ਇਹ ਚੀਜ਼ਾਂ ਮਜ਼ਬੂਤ ਕੀਤੀਆਂ? ਤੁਸੀਂ ਡੈਮ ਪਹਿਲਾਂ ਖਾਲੀ ਕਿਉਂ ਨਹੀਂ ਕੀਤੇ? ਉਹਦੇ ਪਿੱਛੇ ਰੀਜ਼ਨ ਤੁਸੀਂ ਜਾਣਦੇ ਹੋ ਕਿ ਰੀਜ਼ਨ ਕੀ ਹੈਗਾ? ਆਪਣੇ ਲੈਂਡ ਪੂਲਿੰਗ ਦਾ ਮਸਲਾ ਦਿੱਤਾ ਆਮ ਆਦਮੀ ਪਾਰਟੀ ਨੇ ਕਿ ਲੈਂਡ ਪੂਲਿੰਗ ਲੈ ਕੇ ਆਣੀ ਹੈ। ਉਸ ਲੈਂਡ ਪੂਲਿੰਗ ਦੇ ਵਿੱਚ ਤੁਸੀਂ ਦੇਖੋ ਕਿ ਕਿਸਾਨ ਆਪਣੇ ਪੰਜਾਬ ਦਾ ਹਰ ਇੱਕ ਬੰਦਾ ਲੱਗਾ ਸੀਗਾ ਕਿ ਇਹ ਇੱਕ ਲੈਂਡ ਪੂਲਿੰਗ ਜਿਹੜੀ ਹੈਗੀ ਕਿਸਾਨ ਮਾਰੂ ਹੈ, ਅਸੀਂ ਇਹਨੂੰ ਵਾਪਸ ਕਰਾਉਣਾ। ਵਾਪਸ ਕਰਾਇਆ। ਹੁਣ ਉਸ ਗੌਰਮੈਂਟ ਨੇ, ਇਸ ਗੌਰਮੈਂਟ ਨੇ ਉਸ ਚੀਜ਼ ਦਾ ਬਦਲਾ ਲਿੱਤਾ ਇਹਨਾਂ ਕਿਸਾਨਾਂ ਤੋਂ। ਉਹ ਕਿਵੇਂ ਲਿੱਤਾ? ਕਿ ਹੁਣ ਉਹਨਾਂ ਨੂੰ ਜਦੋਂ ਪਤਾ ਸੀਗਾ ਡੈਮ ਖਾਲੀ ਕਰਨੇ, ਉਹਨਾਂ ਨੇ ਨਹੀਂ ਕੀਤਾ। ਲੈਂਡ ਪੂਲਿੰਗ ਦਾ ਮਸਲਾ ਜਦੋਂ ਉਹਨਾਂ ਨੇ ਵਾਪਸ ਲੈ ਲਿੱਤਾ ਤੇ ਉਹਨਾਂ ਨੇ ਪਿੱਛੋਂ ਛੱਡਤਾ ਪਾਣੀ, ਕਿ ਜਿੰਨੇ ਕਿਸਾਨ ਨੇ, ਜਿੰਨੇ ਪਾਣੀ ਹੈਗੇ ਉਹਨਾਂ ਦੀ ਜ਼ਮੀਨਾਂ ਨੇ, ਸਾਰੀਆਂ ਪਾਣੀ ਦੇ ਡੋਬ ਦਿੱਤੀਆਂ। ਹੁਣ ਤੁਸੀਂ, ਮੈਂ ਤੁਹਾਨੂੰ ਪੁੱਛ ਲੈਣਾ, ਤੁਹਾਨੂੰ ਲੱਗਦਾ ਕਿ ਇੱਥੇ ਖੇਤੀ ਹੋ ਸਕੇਗੀ? ਹੁਣ ਕਿੰਨੇ ਕੁ ਸਾਲ ਖੇਤੀ ਨਹੀਂ ਹੋਏਗੀ ਇੱਥੇ?
ਖੇਤੀ ਤਾਂ ਸੰਭਵ ਹੀ ਨਹੀਂ ਹੈਗੀ ਇੱਥੇ।
ਨਹੀਂ ਹੈਗੀ ਖੇਤੀ, ਹੋਣੀ ਵੀ ਨਹੀਂ ਜੀ ਛੇਤੀ ਕਿਤੇ। ਗਾਰਾ ਕਿੰਨਾ ਕਿੰਨਾ ਗਾਰਾ ਨਿਕਲਣਾਗਾ,
ਤਿੰਨ ਤਿੰਨ ਚਾਰ ਚਾਰ ਫੁੱਟ ਤਾਂ ਇੱਥੇ ਬਰੇਤੀ ਚੜ ਜਾਣੀ ਆ।
ਸਰ, ਉਹੀ ਤੇ ਗੱਲ ਹੈ। ਹੁਣ ਕਿਸਾਨ ਵਿਚਾਰਾ ਦੋ ਦੋ ਸਾਲ ਖੇਤੀ ਨਹੀਂ ਹੋ ਪਾਏਗੀ, ਗਾਰੇ ਦੇ ਵਿੱਚ ਲਿਬੜ ਜਾਏਗਾ, ਉਹਨੂੰ ਗਾਰਾ ਉਹਨੂੰ ਕੱਢਣਾ ਉੱਥੋਂ, ਮਤਲਬ ਕਿ ਜਿਹੜੀ ਖੇਤੀ ਹੋਏਗੀ ਉਹ ਵੀ ਨੁਕਸਾਨਦਾਇਕ ਹੈਗੀ ਆ। ਸੋ ਕੁੱਲ ਮਿਲਾ ਕੇ ਕਿਸਾਨ ਬਾਅਦ ਚ ਕਹੇਗਾ ਕਿ ਹੱਥ ਜੋੜੇ, ਮੇਰੀ ਜ਼ਮੀਨ ਲੈ ਲਓ। ਉਹਦਾ ਮਕਸਦ ਮੇਨ ਇਹ ਸੀਗਾ।
ਨਹੀਂ, ਸਿੱਧੇ ਤੌਰ ਤੇ ਆਪਾਂ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਕਹਿ ਸਕਦਾ ਕਿ ਕਿਸਾਨ ਦੇ ਹੱਥ ਵੱਢੇ ਜਾ ਰਹੇ ਆ।
ਸਰ, ਮੈਂ ਤੁਸੀਂ ਸਮਝ ਹੀ ਗਏ ਮੇਰੀ ਗੱਲ ਕਿ ਕਿਸਾਨਾਂ ਦੇ ਹੱਥ ਵੱਢ ਦਿੱਤੇ ਨੇ। ਮੇਨ ਰੋਲ ਹੀ ਹੈ ਕਿ ਕਿਸਾਨਾਂ ਨੂੰ ਇਸ ਤਰੀਕੇ ਨਾਲ ਹੱਥ ਵੱਢੇ ਨੇ ਉਹਨਾਂ ਦੇ ਕਿ ਕਿਸਾਨ ਹੁਣ ਸਾਨੂੰ ਕਹਿਣ ਕਿ ਸਾਡੀਆਂ ਜ਼ਮੀਨਾਂ ਲੈ ਲਓ, ਪਰ ਇਹ ਭੁੱਲ ਗਏ ਨੇ ਪੰਜਾਬ ਹੈ। ਇੱਕ ਡਾਇਲੌਗ ਸੁਣਿਆ ਹੈਗਾ ਕਿ ਪੰਜਾਬ ਹੈ ਚੀਕਾਂ ਕਢਾ ਦੇਗਾ, ਤੇ ਚੀਕਾਂ ਕਢਾਤੀਆਂ ਲੈਂਡ ਪੂਲਿੰਗ ਦੇ ਵਿੱਚ। ਤੇ ਹੁਣ ਮੈਂ ਇਹ ਵੀ ਗੱਲ ਕਹਿਣਾ ਵਾਂ ਕਿ ਇਹ ਜਿਹੜੀ ਚੀਜ਼ ਹੈਗੀ ਆ, ਕਿਸਾਨ ਇਸ ਟਾਈਮ ਇੱਥੇ ਵੀ ਜਿੰਨੇ ਹੈਗੇ ਇਹਨਾਂ ਨੂੰ ਪੁੱਛ ਲਓ, ਕਿਤੇ ਇੱਥੇ ਐਮ ਐਲ ਏ ਆਇਆ ਹੋਵੇ, ਇੱਥੋਂ ਦਾ ਲੋਕਲ ਐਮ ਐਲ ਏ ਹੈਗਾ ਰਣਬੀਰ ਸਿੰਘ ਭੁੱਲਰ, ਠੀਕ ਹੈ, ਆਮ ਆਦਮੀ ਪਾਰਟੀ ਦੀ ਬਾਨਵੇਂ ਸੀਟਾਂ, ਠੀਕ ਹੈ, ਇੱਥੋਂ ਦੇ ਐਮ ਪੀਜ਼ ਨੇ। ਹੁਣ ਤੁਸੀਂ ਮੈਨੂੰ ਦੱਸੋ ਕਿਹੜਾ ਇੱਥੇ ਆ ਕੇ ਇਹਨਾਂ ਦਾ ਹੱਲ ਕਰ ਗਿਆ? ਮੈਂ ਕੱਲ੍ਹ ਵੀ ਆਇਆ ਸੀਗਾ, ਪਰਸੋਂ ਵੀ ਇੱਥੇ ਆਇਆ ਸੀਗਾ, ਨਾ ਇੱਥੇ ਕਿਸੇ ਨੇ ਇੱਥੋਂ ਦੇ ਐਡਮਿਨਿਸਟ੍ਰੇਸ਼ਨ ਨੇ ਸਾਥ ਦਿੱਤਾ ਹੈਗਾ, ਨਾ ਇੱਥੋਂ ਦੇ ਐਮ ਐਲ ਏ ਨੇ ਸਾਥ ਦਿੱਤਾ। ਇਹ ਤਾਂ ਲੋਕਲ ਪਿੰਡ ਦੇ ਬੰਦੇ ਨੇ ਜਿਨ੍ਹਾਂ ਨੂੰ ਡਰ ਹੈਗਾ ਕਿ ਯਾਰ ਸਾਡੀਆਂ ਜ਼ਮੀਨਾਂ ਨਾ ਡੁੱਬ ਜਾਣ, ਉਹਨਾਂ ਨੇ ਬਚਾਅ ਕਰਕੇ ਤੇ ਬਚਾਅ ਕੀਤਾ ਆਪਣਾ। ਹੁਣ ਤੱਕ ਜਿੱਥੇ ਤੁਸੀਂ ਖੜੇ ਹੋ ਉਹਨਾਂ ਦੀ ਬਦੌਲਤ ਖੜੇ ਆ। ਸਰਕਾਰਾਂ ਦਾ ਕੰਮ ਇੱਥੇ ਕੋਈ ਵੀ ਨਹੀਂਗਾ, ਸਰਕਾਰ ਤਾਂ ਡੁੱਬਣ ਨੂੰ ਫਿਰਦੀ ਸੀਗੀ।
ਪਰ ਬਈ ਲੋਕ, ਅਸੀਂ ਲੋਕਾਂ ਨਾਲ ਵਿਚਾਰ ਚਰਚਾ ਕੀਤੀ ਆ, ਗੱਲਬਾਤ ਕੀਤੀ ਆ, ਪਰ ਲੋਕਾਂ ਨੇ ਜਿਹੜਾ ਇੱਥੇ ਜਿੱਥੇ ਆਪਾਂ ਖੜੇ ਆ ਇਸ ਜਗ੍ਹਾ ਦੇ ਉੱਪਰ ਝੋਨਾ ਲਾਇਆ ਹੋਇਆ ਸੀਗਾ, ਇਹ ਰਸਤਾ ਦਰਿਆਵਾਂ ਦਾ ਹੈਗਾ, ਇਹ ਥਾਂ ਦਰਿਆਵਾਂ ਦੀ ਹੈ, ਪਰ ਲੋਕ ਵੀ ਚਾਲੀ ਪਰਸੈਂਟ ਕਸੂਰਵਾਰ ਹੈਗਾ ਜਿਨ੍ਹਾਂ ਨੇ ਚਾਹੇ ਪਿੰਡ ਵਸੇ ਹੋਇਆ ਦਰਿਆਵਾਂ ਦੇ ਰਸਤੇ, ਚਾਹੇ ਉਹ ਖੇਤੀ ਦਰਿਆਵਾਂ ਦੇ ਰਸਤਿਆਂ 'ਚ ਹੋ ਰਹੀ ਹੈ, ਪਰ ਉਹਨਾਂ ਚੀਜ਼ਾਂ ਲਈ ਜ਼ਿੰਮੇਵਾਰ ਕੌਣ ਹੈ? ਲੋਕ ਆਪਣੀ ਬਰਬਾਦੀ ਦੇ ਫਿਰ ਆਪ ਜ਼ਿੰਮੇਵਾਰ ਹੈਗੇ ਆ।
ਸਰ ਦੇਖੋ, ਉਹਦੇ ਵਿੱਚ ਕਈ ਚੀਜ਼ਾਂ ਦਾ ਕਾਰਨ ਹੈਗੀ ਆ, ਬਟ ਤੁਸੀਂ ਤਾਂ ਮੇਨ ਇਹਦੇ ਵਿੱਚ ਤੁਸੀਂ ਕਿਹਨੂੰ ਸਮਝਦੇ ਹੋ? ਮੈਂ ਤੁਹਾਨੂੰ ਪੁੱਛ ਲੈਣਾ, ਤੁਸੀਂ ਕੀ ਸਮਝਦੇ ਹੋ?
ਲੋਕ ਵੀ ਕਸੂਰਵਾਰ ਹੈਗਾ, ਚਾਲੀ ਪਰਸੈਂਟ ਉਹਨਾਂ ਦੇ ਵੀ ਕਸੂਰ ਹੈਗਾ।
ਹੋਣਗੇ, ਲੋਕ ਵੀ ਕਸੂਰਵਾਰ ਹੋਣਗੇ, ਪਰ ਮੇਨ ਤਾਂ ਗੌਰਮੈਂਟ ਆ ਨਾ, ਉਹਨੂੰ ਸਾਥ ਦੇਣਾ ਚਾਹੀਦਾ ਸੀ ਨਾ। ਮੈਂ ਤੁਹਾਨੂੰ ਕਹਿ ਦਿੱਤਾ, ਸਿੰਪਲ ਜਿਹੀ ਗੱਲ ਹੈ ਕਿ ਲੋਕਲ ਗੌਰਮੈਂਟ, ਲੋਕਲ ਸਰਕਾਰ, ਜਿਹੜਾ ਐਮ ਐਲ ਏ ਹੋ ਗਿਆ ਜਾਂ ਇੱਥੋਂ ਦਾ ਪ੍ਰਸ਼ਾਸਨ ਹੋ ਗਿਆ, ਉਹਨੇ ਨਹੀਂ ਸਾਥ ਦਿੱਤਾ। ਸਭ ਤੋਂ ਮੇਨ ਖੇਡ ਹੈ ਜੀ, ਇਹਨਾਂ ਬਾਨਵੇਂ ਐਮ ਐਲ ਏ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਸਾਜ਼ਿਸ਼ ਖੇਡੀ ਹੈ, ਬਦਲਾ ਲਿੱਤਾ ਇਸ ਚੀਜ਼ ਦਾ ਕਿ ਠੋਕ ਇਹਨਾਂ ਨੇ ਸਾਰੀਆਂ ਜ਼ਮੀਨਾਂ ਦਾ ਖਤਮ ਕਰ ਦਿੱਤੀਆਂ ਨੇ ਇੱਥੋਂ ਦੀਆਂ।
ਹੂੰ ਬਈ ਪਿਛਲੇ ਦਿਨਾਂ ਦੇ ਵਿੱਚ
ਮੈਂ ਸਰ ਪਰਸੋਂ ਦੀ ਗੱਲ ਹੈ ਕਿ ਮੈਂ ਤਾਂ ਦੇਖ ਕੇ ਮੈਂ ਖੁਦ ਰੋ ਪਿਆ ਕਿ ਯਾਰ ਕਿ ਇੱਥੇ ਇੰਨਾ ਬਰਬਾਦੀ ਹੋ ਗਈ ਹੈ, ਪਰ ਪੰਜਾਬ ਦੇ ਲੋਕਾਂ ਦੇ ਮੂੰਹ ਤੇ ਲੋਕਾਂ ਦੇ ਹੱਸੀ ਫੇਰ ਹੱਸੀ ਹੈ ਕਿ ਅਸੀਂ ਹੈਗੇ ਆ।
ਹੂੰ
ਪੰਜਾਬ ਖੁਦ ਆਪਣੇ ਆਪ 'ਚ ਇੱਕ ਸਰਕਾਰ ਹੈ।
ਹੂੰ
ਇਹਨਾਂ ਦਾ ਸਾਥ ਦੇਣ ਵਾਸਤੇ ਅਗਰ ਸਰਕਾਰ ਨਹੀਂ ਵੀ ਆਏਗੀ ਨਾ, ਤੇ ਤੁਹਾਨੂੰ ਖੁਦ ਪਤਾ ਲੱਗ ਜਾਏਗਾ ਗੌਰਮੈਂਟ, ਇੱਥੋਂ ਦੇ ਲੋਕ ਖੁਦ ਇੰਨੀ ਪਾਵਰ ਰੱਖਦੇ ਨੇ। ਮੈਂ ਰਸਤੇ 'ਚ ਆਉਂਦੇ ਵੀ ਆਪਣੇ ਦੋਸਤ ਨਾਲ ਗੱਲ ਕਰ ਰਿਹਾ ਸੀਗਾ ਕਿ ਪੰਜਾਬੀ ਇਹੋ ਜਿਹੀ ਕੌਮ ਹੈ ਕਿ ਜਿਹੜਾ ਆਪਣਾ ਸਾਥ ਖੁਦ ਦੇ ਸਕਦੀ ਹੈ, ਨਾ ਵੀ ਸਰਕਾਰ ਆਵੇ। ਤੇ ਫਿਰ ਇਹੋ ਜਿਹੇ ਬਾਨਵੇਂ ਸੀਟ ਬਾਨਵੇਂ ਸੀਟਾਂ ਲਿਆ ਕੇ ਜਿਤਾ ਕੇ ਇਹਨਾਂ ਨੂੰ ਫਾਇਦਾ ਕੀ ਹੈ ਲਿਆਉਣ ਦਾ?
ਇੱਕ ਗੱਲ ਹੋਰ ਆ ਬਈ, ਪਿਛਲੇ ਦਿਨਾਂ ਦੇ ਵਿੱਚ ਜਾਂ ਮਹੀਨੇ ਦੋ ਮਹੀਨੇ ਪਹਿਲਾਂ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਦਾ ਬਹੁਤ ਵੱਡਾ ਬਿਆਨ ਆਉਂਦਾ। ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਕੋਲ ਇੰਡਸ ਵਾਟਰ ਟਰੀਟੀ ਦੇ ਤਹਿਤ ਤਿੰਨ ਦਰਿਆਵਾਂ ਦਾ ਪਾਣੀ ਪਹਿਲਾਂ ਹੀ ਹੈਗਾ, ਔਰ ਉਸ ਟਾਈਮ ਪੰਜਾਬ ਨੂੰ ਪਾਣੀ ਦੀ ਲੋੜ ਸੀਗੀ, ਪਰ ਹੁਣ ਚਾਹੇ ਉਹ ਹਿਮਾਚਲ ਪ੍ਰਦੇਸ਼ ਦੀ ਗੱਲ ਹੋਵੇ, ਜੰਮੂ ਕਸ਼ਮੀਰ ਦੀ ਗੱਲ ਹੋਵੇ, ਡੁੱਬਿਆ ਜਾ ਰਿਹਾ ਪੰਜਾਬ ਨੂੰ।
ਸਰ ਤੁਸੀਂ ਇਹ ਦੇਖੋ ਕਿ ਹਰਿਆਣੇ ਨੇ ਪਾਣੀ ਮੰਗਿਆ ਸੀਗਾ, ਇਹਨੇ ਦਿੱਤਾ ਕਿਸਾ- ਪੰਜਾਬ ਗੌਰਮੈਂਟ ਨੇ?
ਹੂੰ
ਨਹੀਂ ਦਿੱਤਾ।
ਹੂੰ
ਉਹਨੂੰ ਦੇ ਦੇਣਾ ਚਾਹੀਦਾ ਸੀਗਾ ਕਿ ਯਾਰ ਤੂੰ ਪਾਣੀ ਲੈ, ਠੀਕ ਹੈ।
ਹੂੰ
ਉਹਨੂੰ ਪਤਾ ਪਿੱਛੋਂ ਪਾਣੀ ਆਇਆ ਨਾ, ਕਿ ਹੁਣ ਪਾਣੀ ਦਿੱਤਾ, ਦੇਖੋ ਤਾਂ ਨੁਕਸਾਨ ਕਿੰਨਾ ਹੋ ਗਿਆ ਹੈ।
ਹੂੰ
ਜੇ ਪਾਣੀ ਅੱਗੇ ਕਰ ਦਿੰਦੇ, ਹਰਿਆਣਾ ਗੌਰਮੈਂਟ ਨੂੰ ਪਾਣੀ ਦੇ ਦਿੰਦੇ ਤੇ ਪਿੱਛੋਂ ਪਾਣੀ ਆਂਦਾ ਤੇ ਥੋੜਾ ਲੈਵਲ ਬਣ ਜਾਣਾ ਸੀਗਾ।
ਲੈਵਲ ਦੇ ਵਿੱਚ ਰਹਿਣਾ ਹੈ। ਹੂੰ
ਨਾ ਉਹਨਾਂ ਨੂੰ ਪਾਣੀ ਦਿੱਤਾ, ਨਾ ਇਹਨਾਂ ਨੇ ਗੌਰਮੈਂਟ ਦੀਆਂ ਹਦਾਇਤਾਂ ਜਿਹੜੀਆਂ ਆਈਆਂ ਸੀਗੀਆਂ ਕਿ ਖਾਲੀ ਕਰੋ ਡੈਮ, ਨਾ ਉਹ ਟਾਈਮ ਤੇ ਕੀਤੇ। ਇਹ ਮੈਨ ਮੇਡ ਫਲੱਡ ਨਹੀਂ ਹੈਗਾ ਤੇ ਹੋਰ ਕੀ ਹੈਗਾ ਵਾ?
ਹੂੰ
ਮੇਰੇ ਤੋਂ ਜ਼ਿਆਦਾ ਤੁਸੀਂ ਗਰਾਊਂਡ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਆਪ ਨੂੰ ਪਤਾ ਲੱਗ ਗਿਆ ਹੈਗਾ ਕਿ man made proper proper flood ਹੈਗਾ ਵਾ। ਮਤਲਬ ਕਿ ਹਰ ਕੋਈ ਰਿਪੋਰਟ ਇਹਨਾਂ ਕੋਲ ਹੈਗੀ ਸੀਗੀ, ਸਭ ਕੁਝ ਸੀਗਾ, ਪਰ ਸਿਰਫ ਸਾਜ਼ਿਸ਼ ਖੇਡੀ ਗਈ। ਇਹ ਬਦਲਾ ਲਿੱਤਾ ਗਿਆ ਇਹਨਾਂ ਕੋਲ, ਪੰਜਾਬ ਦੇ ਲੋਕਾਂ ਕੋਲ ਲੈਂਡ ਪੂਲਿੰਗ ਦਾ ਇੱਕ ਬਦਲਾ ਲਿੱਤਾ ਗਿਆ।
ਹੂੰ ਹੂੰ
ਸੋ ਓਪੀਨੀਅਨ ਆਫ ਪੰਜਾਬ ਇੱਕ ਪਲੇਟਫਾਰਮ ਹੈ, ਇਹਦੇ ਵਿੱਚ ਅਸੀਂ ਇਹੀ ਆਵਾਜ਼ ਚੱਕਦੇ ਹਾਂ ਕਿ ਇਸ ਚੀਜ਼ ਦਾ ਜਿਹੜਾ ਹੈਗਾ ਵਾ, ਇਹ ਜਿਹੜਾ ਤੁਸੀਂ ਬਦਲਾ ਲਿੱਤਾ ਨਾ, ਇਹ ਸੁਧਰ ਜਾਣਾ, ਆਪਣੀਆਂ ਸਰਕਾਰਾਂ ਆਪਣੀ ਰਾਜਨੀਤੀ ਨਾ ਕਰਨ, ਇਹ ਪੰਜਾਬ ਦੇ ਲੋਕਾਂ ਨਾਲ ਰਾਜਨੀਤੀ ਕਰਨਾ ਬੰਦ ਕਰ ਦੇਣਾ ਜੀ।
ਜੀ ਹੂੰ ਕੀ ਤੁਸੀਂ ਇੱਥੇ ਲਗਾਤਾਰ ਸਥਿਤੀ ਨੂੰ ਵਾਚ ਕਰ ਰਹੇ ਹੋ ਔਰ ਲਗਾਤਾਰ ਇੱਥੇ ਤੁਸੀਂ ਗੇੜਾ ਵੀ ਮਾਰ ਰਹੇ ਹੋ, ਕਿ ਕਿਵੇਂ ਜਿਹੜਾ ਲੋਕਾਂ ਦਾ ਦੁੱਖ ਬਹੁਤ ਵੱਡਾ ਹੈ ਔਰ ਖੇਤੀ ਤਾਂ ਇੱਥੇ ਬਹੁਤ ਸਾਲ ਨਹੀਂ ਹੋ ਸਕਦੀ, ਔਰ ਇਹ ਜਿਹੜਾ ਨੁਕਸਾਨ ਹੋਇਆ ਲੋਕਾਂ ਦਾ ਇਹ ਕਿਵੇਂ ਪੂਰਾ ਹੋਊ, ਕਿਹੜੇ ਤਰੀਕੇ ਨਾਲ ਪੂਰਾ ਹੋਊ? ਜ਼ਿੰਦਗੀ ਰੁਕ ਗਈ ਇਹਨਾਂ ਦੀ।
ਸਰ ਦੇਖੋ, ਇੱਥੇ ਐਕਟਰ ਆ ਰਹੇ ਆ, ਇੱਥੇ ਪੋਲੀਟੀਸ਼ੀਅਨ ਆ ਰਹੇ ਨੇ, ਕੋਈ ਪੰਜ ਲੱਖ ਦੇ ਰਿਹਾ, ਕੋਈ ਕਰੋੜ ਦੇ ਰਿਹਾ, ਕੁਛ ਦੇ ਰਿਹਾ, ਪਰ ਤੁਹਾਨੂੰ ਲੱਗਦਾ ਉਹਨਾਂ ਨਾਲ ਉਸ ਪੈਸੇ ਨਾਲ ਇਹਨਾਂ ਦਾ ਗੁਜ਼ਾਰਾ ਹੋ ਜਾਏਗਾ?
ਹੂੰ ਹੂੰ
ਤੁਸੀਂ ਵਿੱਚ ਬੋਲੇ ਕਿ ਨਹੀਂ ਹੋਏਗਾ।
ਹੋ ਜੂ ਹੋ ਜੂ ਗੁਜ਼ਾਰਾ ਉਹਨਾਂ ਰੁਪਈਆਂ ਦੇ ਨਾਲ?
ਬਿਲਕੁਲ ਹੋਏਗਾ ਜੀ। ਮਾੜਾ ਜ਼ਿਮੀਂਦਾਰ ਵਿਚਾਰਾ ਮਰ ਗਿਆ, ਕਿਸ ਕਿਸ ਆਠ ਤੋਂ ਕਿਸੇ ਪੰਜਾਹ ਹਜ਼ਾਰ ਫੜਿਆ, ਕਿਸੇ ਲੱਖ ਫੜਿਆ, ਠੀਕ ਹੈ ਜੀ। ਕੋਈ ਦਿਹਾੜੀ ਵਾਲਾ ਬੰਦਾ, ਕੋਈ ਕਿਰਾਏ ਤੇ ਬੈਠਿਆ ਵਿਚਾਰਾ, ਉਹ ਰੋਟੀ ਕਿੱਥੋਂ ਪਾਲੇਗਾ? ਹੁਣ ਇਕੱਲਾ ਮੈਂ ਪਰਿਵਾਰ ਹੈ, ਮੈਂ ਆਪਣੇ ਗੱਲ ਲੈਂਦਾ, ਮੇਰੇ ਚਾਰ ਬੇਟੀਆਂ, ਮੈਂ ਮਾੜਾ ਜ਼ਿਮੀਂਦਾਰ ਆ, ਮੈਂ ਗੌਰਮੈਂਟ ਤੋਂ ਕਰਜ਼ਾ ਲੈ ਲਿਆ, ਤੁਹਾਡੇ ਤੁਸੀਂ ਆੜ ਤੋਂ ਤੁਹਾਡੇ ਲੈ ਲਿਆ, ਮੇਰੀ ਝੋਨਾ ਸਾਰਾ ਡੁੱਬ ਗਿਆ ਤੇ ਮੈਂ ਮਰਾਂਗਾ ਫਾਂਸੀ ਲਾ ਕੇ, ਕੀ ਕਰਾਂਗਾ?
ਆਪਣੀਆਂ ਇੱਕ ਇੱਕ ਦਿਨ ਦੀਆਂ ਤਨਖਾਹਾਂ ਦੇ ਰਹੇ ਨੇ। ਜੇ ਉਹਨਾਂ ਨੂੰ ਇੰਨਾ ਹੀ ਦਰਦ ਪੰਜਾਬ ਲਈ ਹੈਗਾ, ਪੰਜਾਬ ਦੇ ਲੋਕਾਂ ਲਈ ਹੈਗਾ, ਮੈਂ ਕਹਿੰਦਾ ਬਾਨਵੇਂ ਤੇ ਬਾਨਵੇਂ ਐਮਐਲਏ ਆਪਣੀ ਐਮਪੀਸ ਐਮਪੀਸ ਪਲੱਸ ਬਾਨਵੇਂ ਐਮਐਲਏ ਆਪਣੀ ਇੱਕ ਸਾਲ ਦੀ ਤਨਖਾਹ ਡੋਨੇਟ ਕਰਨ ਇੱਥੇ।
ਹਾਂ,
ਤੇ ਤੁਸੀਂ ਤੁਸੀਂ ਕੀ ਕੀਤਾ? ਤੁਸੀਂ ਕਰੋਗੇ ਇੱਥੇ ਕੁਛ?
ਸਰ, ਮੈਂ ਤਾਂ ਜਿੰਨੇ ਜੋਗਾ ਹੈਗਾ ਇੱਥੇ ਕੀਤਾ ਵਾ। ਦੋ ਕੁ ਦਿਨ ਆਏ ਆ, ਅਸੀਂ ਲੋਕਾਂ ਦਾ ਸਾਥ ਦਿੱਤਾ, ਠੀਕ ਹੈ, ਇੱਥੇ ਹੈਲਪ ਕਰਾ ਦਿੱਤੀ, ਬਟ ਮੈਂ ਗੌਰਮੈਂਟ ਨਹੀਂ ਗਾ, ਮੈਂ ਪਬਲਿਕ ਹਾਂ। ਪਬਲਿਕ ਤਾਂ ਆਲਰੇਡੀ ਇੱਥੇ ਕਰ ਰਹੀ ਹੈ, ਮੈਂ ਗੌਰਮੈਂਟ ਦਾ ਸਵਾਲ ਪੁੱਛ ਰਿਹਾ ਹਾਂ। ਬਾਨਵੇਂ ਸੀਟਾਂ ਜਿਤਾਈਆਂ ਪਲੱਸ ਐਮਪੀ ਜਿਤਾਏ ਨੇ, ਉਹ ਇੱਕ ਇੱਕ ਦਿਨ ਦੀ ਤਨਖਾਹਾਂ ਛੱਡ ਕੇ ਇੱਕ ਸਾਲ ਦੀ ਤਨਖਾਹ ਦੇਣ ਤਾਂ ਇੱਥੇ, ਫਿਰ ਤਾਂ ਮੰਨੀ ਕਿ ਉਹਨਾਂ ਨੂੰ ਹੈ ਦਰਦ ਹੈਗਾ ਆਪਣੇ ਪੰਜਾਬ।
ਮਹੀਨੇ ਦੀ ਮਸਾ ਦੇ ਰਹੇ ਆ ਜੀ ਤਨਖਾਹ, ਲਾਂਗੇ ਤਾਂ ਮਹੀਨੇ ਦੇ ਐਮਐਲਏ
ਤੇ ਮਹੀਨੇ ਨਾਲ ਫਿਰ ਬਾਪੂ ਕਿੰਨਾ ਗੁਜ਼ਾਰਾ ਹੋਊਗਾ?
ਇੱਕ ਪਰਸੈਂਟ ਦਾ ਫਰਕ ਨਹੀਂ ਪੈਣਾ ਮਹੀਨੇ ਬਾਅਦ ਭਾਜੀ। ਆਪਾਂ ਕਹੀਏ ਨਾ ਕਿ ਮਹੀਨੇ ਬਾਅਦ ਆਪਾਂ ਉੱਠ ਜਾਈਏ ਜ਼ਮੀਨ ਤੋਂ, ਇਹ ਜ- ਮਾੜਾ ਜ਼ਿਮੀਂਦਾਰ ਵੀਹ ਸਾਲ ਨਹੀਂ ਉੱਠਦਾ ਇੱਥੋਂ।
ਬਿਲਕੁਲ ਨਹੀਂ, ਬਿਲਕੁਲ।
ਮੇਰੀ ਗਰੰਟੀ ਇਸ ਗੱਲ ਦੀ,
ਦੇਣ, ਮੈਂ
ਠੀਕ ਹੈ ਨਾ? ਅਸੀਂ ਸੇਵਾ ਤੇ ਆਏ ਆ, ਠੀਕ ਹੈ, ਅਸੀਂ ਮਾੜੇ ਬੰਦੇ ਆ, ਅਸੀਂ ਵੀਹ ਪੱਚੀ ਬੰਦੇ ਛਾਉਣੀ ਤੋਂ ਆਏ ਆ, ਕਮੇਟੀ ਇਕੱਠੇ ਕਰਕੇ ਕਮੇਟੀ ਜੋ ਸਾਡੀ ਸ਼ਰਧਾ ਹੀ ਕਰ ਰਹੇ ਆ।
ਲੋਕ ਆਪਣੀ ਪੱਧਰ ਤੇ ਕੰਮ ਕਰ ਰਹੇ ਆ ਬਾਈ, ਚਾਹੇ ਕੋਈ ਕਿਸੇ ਦੀ ਵੀ ਸਰਦਾ ਹੈਗੀ।
ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ ਕਿ ਲੋਕ ਆਪਣੇ ਪੱਧਰ ਤੇ ਖੁਦ ਹੀ ਕਰ ਰਹੇ। ਇਹਨਾਂ ਨੂੰ ਪੁੱਛ ਲਓ, ਇੱਥੇ ਪ੍ਰਸ਼ਾਸਨ ਆਇਆ?
ਬਿਲਕੁਲ ਨਹੀਂ ਆਇਆ ਜੀ।
ਇਹ ਪ੍ਰਸ਼ਾਸਨ
ਹੁਣ ਦੇਖ- ਦੇਖੋ, ਹੁਣ ਭਗਵੰਤ ਭਗਵੰਤ ਮਾਨ ਦੀ ਲੋੜ ਪੈ ਗਈ। ਮੈਂ ਬਿਮਾਰ ਪਿਆ ਜੀ, ਮੇਰੀ ਸਾਹ ਰੁਕ ਗਈ ਜੀ, ਉਹਨੂੰ ਪੁੱਛੇ ਵੀ ਤਾਂ ਬਾਹਰ ਆਣੀ ਤਾਂ ਤੂੰ ਦਾਖਲ ਹੋਣਾ ਸੀ।
ਜਦੋਂ ਪੰਜਾਬ
ਮੈਂ ਭਾਜੀ ਗਲਤ ਗਲਤ ਗੱਲ ਕਹਿ ਰਿਹਾ ਮੈਂ।
ਜਦੋਂ ਕੋਈ ਪੰਜਾਬ ਤੇ ਪ੍ਰੋਬਲਮ ਆਉਂਦੀ, ਉਹਨੂੰ ਬਿਮਾਰੀ ਪੈ ਜਾਂਦੀ, ਉਹ ਐਡਮਿਟ ਹੋ ਜਾਂਦਾ ਵਾ। ਇੱਥੇ ਲੋਕ, ਮੈਂ ਤਾਂ ਇਹ ਬੰਦਾ ਨਹੀਂ ਲੈ ਕੇ ਆਂਦਾ, ਇੱਥੋਂ ਉਹ ਤੁਰਦੇ ਫਿਰਦੇ ਆਏ ਨੇ, ਇਹਨਾਂ ਨੇ ਖੁਦ ਛਾਉਣੀ ਆਏ ਨੇ।
ਉਹਨਾਂ ਦਾ ਕਹਿਣਾ ਕਿ ਉਹਨਾਂ ਦਾ ਕਹਿਣਾ, ਪੂਰੀ ਲੀਡਰਸ਼ਿਪ ਦਾ ਕਹਿਣਾ ਕਿ ਮੁਸੀਬਤ ਤਾਂ ਇਨਸਾਨ ਨੂੰ ਕਿਸੇ ਨੂੰ ਵੀ ਬਿਮਾਰੀ ਖੜੀ ਹੋ ਸਕਦੀ ਹੈ, ਚਾਹੇ ਉਹ ਸੀਐਮ ਹੋਵੇ।
ਵੀਹ ਪਰਸੈਂਟ ਹੋਵੇ, ਵੀਹ ਪਰਸੈਂਟ ਕੁਦਰਤੀ ਹੈ, ਪਰ ਅੱਸੀ ਪਰਸੈਂਟ ਜਦੋਂ ਤੁਹਾਨੂੰ ਪਹਿਲਾਂ ਹੀ ਉਹਨਾਂ ਨੇ BBMB ਨੇ ਪਹਿਲਾਂ ਰਿਪੋਰਟ ਦਿੱਤੀ ਹੈ ਕਿ ਬਈ ਮਾਨਸੂਨ ਪੈਣੇ ਆ, ਤੁਸੀਂ ਆਪਣੇ ਡੈਮ ਖਾਲੀ ਕਰੋ, ਕਿਉਂ ਨਹੀਂ ਕੀਤੇ? ਫਿਰ ਇੱਕੋ ਦਮ ਤੁਸੀਂ ਇੰਨੇ ਲੱਖ ਕਿਊਸਕ ਪਾਣੀ ਛੱਡ ਕੇ ਲੋਕਾਂ ਨੂੰ ਬਰਬਾਦ ਕਰ ਦਿੱਤਾ ਹੈਗਾ ਵਾ। ਤੇ ਇਹ ਤੁਸੀਂ ਮੈਨ ਮੇਡ ਨੂੰ ਫਲੱਡ ਨਹੀਂ ਕਹੋਗੇ ਤੇ ਕੀ ਕਹੋਗੇ? ਮੈਨੂੰ ਇਹ ਗੱਲ ਦਾ ਜਵਾਬ ਤੁਸੀਂ ਦੇ ਦਿਓ। ਮੈਂ ਤੁਸੀਂ ਛੱਡੋ ਇਹਨੂੰ, ਕਿਸਾਨ ਨੂੰ ਪੁੱਛ ਲਓ ਕਿ ਤੁਹਾਨੂੰ ਲੱਗਦਾ ਮੈਨ ਮੇਡ ਫਲੱਡ ਹੈਗਾ ਲੋਕਾਂ ਦਾ? ਇਹ ਸਰ ਕੁਦਰਤੀ ਹੈ ਜੇ ਸਰਕਾਰ ਨੇ ਕਰਾਇਆ?
ਬਿਲਕੁਲ, ਇਹ ਰੱਬ ਦੀ ਮਿਹਰ ਥੋੜੀ ਜੀ। ਦੇਖੋ ਜੀ, ਕੋਈ ਸਰਕਾਰ ਦੀ ਵੀ ਗਲਤੀ ਹੈ, ਠੀਕ ਹੈ, ਬੰਨ ਆ ਗਿਆ ਜੀ।
ਨਹੀਂ ਬਾਪੂ, ਗਲਤੀ ਲੋਕਾਂ ਦੀ ਵੀ ਹੈਗੀ ਆ, ਲੋਕਾਂ ਨਾਲ ਦਰਿਆਵਾਂ ਦੇ ਰਸਤੇ ਮੱਲੇ ਹੋਏ ਆ ਇੱਥੇ।
ਮੈਂ ਤੁਹਾਡੇ ਨਾਲ ਸਹਿਮਤ ਹਾਂ। ਤੁਹਾਨੂੰ ਪਤਾ ਵੀ ਹਰ ਸਾਲ ਇਹ ਕੰਮ ਆਉਂਦਾ, ਗੌਰਮੈਂਟ ਚਾਹੀਦਾ ਅਸੀਂ ਬੰਨ ਪੱਕੇ ਕਰੀਏ, ਠੀਕ ਹੈ, ਇਹ ਕਿਉਂ ਨਹੀਂ ਕਰਦੇ?
ਝੋਨਾ ਲੱਗਿਆ ਹੋਇਆ, ਝੋਨਾ ਲੱਗਿਆ ਹੋਇਆ।
ਇੱਕ ਮਿੰਟ, ਨੋ, ਨਹਿਰ ਮਹਿਕਮਾ ਕਿੰਨਾ ਫੰਡ ਆਉਂਦਾ ਨੂੰ, ਕਿੰਨਾ ਪੈਸਾ ਆਉਂਦਾ, ਤੁਹਾਨੂੰ ਪਤਾ ਇਸ ਗੱਲ ਦਾ? ਮੈਨੂੰ ਇਹ ਸਾਬਤ ਕਰ ਦਿਓ ਕਿ ਅਫਸਰ ਆ ਜਾਏ ਮੇਰੇ ਸਾਹਮਣੇ, ਮੈਂ ਵੀ ਰਿਟਾਇਰ ਹਾਂ, ਤੇ ਮੈਨੂੰ ਕੋਈ ਸਭ ਅਫਸਰ ਕਹਿੰਦਾ ਵੀ ਮੈਂ ਬੰਨਾਂ 'ਚ ਪੱਕਾ ਕੀਤਾ, ਲੈ ਮੈਂ ਫਿਰੋਜ਼ਪੁਰ ਛੱਡ ਦਾਂਗਾ, ਠੀਕ ਹੈ। ਸ਼ੇਖੋਂ ਦਾ ਟਾਈਮ ਸੀ, ਠੀਕ ਹੈ, ਮੈਂ ਉਹ- ਮੈਂ ਪਾਰਟੀ ਨਾਲ ਮੈਂ ਕਿਸੇ ਨਾਲ ਜੁੜਿਆ, ਮੈਂ ਨਿਊਟਰਲ ਬੰਦਾ, ਠੀਕ ਹੈ। ਸ਼ੇਖੋਂ ਟਾਈਮ 'ਚ ਉਹ ਨਹਿਰ ਮੰਤਰੀ ਸੀ, ਉਹਨੇ ਚੰਗਾ ਕੰਮ ਕੀਤਾ, ਚੰਗੇ ਬੰਨ ਵੀ ਕਰਾਏ, ਮੈਂ ਨਿਊਟਰਲ ਬੰਦਾ, ਮੈਂ ਕਿਸੇ ਪਾਰਟੀ ਨਾਲ ਨਹੀਂ ਜੁੜਿਆ ਇਸ ਟਾਈਮ। ਮੈਂ ਹੱਕ ਦੀ ਗੱਲ ਕਰ ਰਿਹਾ, ਜੋ ਵੀ ਕਰ ਰਿਹਾ।
ਪਰ ਇੱਕ ਗੱਲ ਹੋਰ ਆ, ਲੋਕਾਂ ਨੇ ਵੀ ਗੱਲਾਂ ਕੀਤੀਆਂ ਇੱਥੇ, ਵੱਡੇ ਸਵਾਲ ਖੜੇ ਕੀਤੇ ਆ। ਜਿੱਥੇ ਆਪਾਂ ਖੜੇ ਆ ਇਹ ਰਸਤਾ ਕਿਹਦਾ? ਦਰਿਆ ਦਾ ਰਸਤਾ, ਪਰ ਉਹ ਸਾਹਮਣੇ ਪਿੱਛੇ ਝੋਨਾ ਲੱਗਿਆ ਹੋਇਆ। ਉਹ ਗਲਤੀ ਕਿਹਦੀ ਕਿਹਦੀ ਗਲਤੀ ਆ?
ਉਹ ਗਲਤੀ ਠੀਕ ਹੈ, ਮੈਂ ਮੰਨਦਾ। ਦੇਖੋ ਜੀ, ਚਲੋ ਜੋ ਨਹਿਰ ਹੈ ਆਪਣੇ ਉੱਪਰ ਚਾਹੀਦਾ ਵੀ ਝੋਨਾ ਆਪਾਂ ਅੰਦਰ ਨਹੀਂ ਲਾਣਾ ਚਾਹੀਦਾ ਆਪਾਂ ਨੂੰ, ਇਸ ਗੱਲ ਠੀਕ ਹੈ, ਕੁਛ ਆਪਣੀ ਵੀ ਗਲਤੀ ਹੈ, ਇੱਕ ਤੁਹਾਡੀ ਵੀ ਗਲਤੀ ਹੈ।
ਤੁਸੀਂ ਤੁਸੀਂ ਝੋਨੇ ਦੀ ਗੱਲ ਕਰ ਰਹੇ ਹੋ, ਚਲੋ ਇਸ ਨੂੰ ਇੱਕ ਸਾਈਡ ਤੇ ਰੱਖ ਦਿੰਨੇ ਆ। ਬੰਡਾਲਾ ਪਿੰਡ ਪੈਂਦਾ ਇੱਥੇ, ਅਜਨਾਲੇ ਸਾਈਡ, ਹੋਰ ਸਾਈਡ, ਉਹ ਘਰਾਂ ਦੇ ਵਿੱਚ ਝੋਨਾ ਲੱਗਾ ਸੀਗਾ।
ਉਹਦਾ ਪਾਣੀ ਲੀਕ ਹੋ ਕੇ ਫਿਰ ਘਰਾਂ ਦੇ ਵਿੱਚ ਵੜਨਾ ਹੀ ਆ।
ਭਾਜੀ ਮੈਂ ਕਹਿ ਰਿਹਾ, ਜਦੋਂ ਇੱਕ ਮੈਨੇਜਮੈਂਟ ਹੀ ਨਹੀਂ ਸਹੀ ਹੈਗੀ, ਮੈਨੇਜਮੈਂਟ ਉਹਨਾਂ ਨੇ ਚੱਜ ਨਾਲ ਕੀਤੀ ਨਹੀਂ, ਤੇ ਉਹ ਘਰਾਂ ਦੇ ਵਿੱਚ ਝੋਨਾ ਥੋੜਾ ਲਾਇਆ ਵਾ।
ਹੁਣ ਲੁਧਿਆਣੇ ਜਿਹੜਾ ਇੱਕ ਕਾਂਡ ਹੋਇਆ,
ਘਰਾਂ ਦੇ ਵਿੱਚ ਤਾਂ ਪਾਣੀ, ਇਹਨਾਂ ਦੀ ਮੈਨੇਜਮੈਂਟ ਬੇਕਾਰ ਗਈ ਹੈ, ਤਾਂ ਹੀ ਤਾਂ ਪਾਣੀ ਵੜਿਆ। ਕਿੰਨੇ ਕਿੰਨੇ ਫੁੱਟ ਪਾਣੀ ਗਿਆ, ਤੁਸੀਂ ਗਏ ਉਧਰ?
ਬਿਲਕੁਲ ਗਏ ਆ, ਅਸੀਂ ਲਗਾਤਾਰ ਹੀ ਕਵਰੇਜ ਕਰ ਰਹੇ ਹਾਂ, ਲਗਾਤਾਰ ਕਵਰੇਜ ਕਰ ਰਹੇ ਹਾਂ।
ਤੁਸੀਂ ਵੇਖਿਆ ਪਾਣੀ ਕਿੰਨਾ ਕਿੰਨਾ ਪਾਣੀ ਗਿਆ, ਕਿੰਨਾ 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 ਫੁੱਟ ਪਾਣੀ ਆਇਆ ਵਾ, ਵੇਖਿਆ ਹੀ ਹੈ ਨਾ?
ਗਿਆ ਪਾਣੀ ਪੰਜ ਪੰਜ ਫੁੱਟ, ਚਾਰ ਚਾਰ ਫੁੱਟ।
ਤੁਸੀਂ ਅਠਾਸੀ ਚ,
ਸਿੰਪਲ ਗੱਲ ਹੈ, ਉੱਥੇ ਲੋਕਾਂ ਨੇ ਆਪਣੀ ਖੇਤੀ ਉੱਤੇ ਵੀ ਖੇਤ ਕੀਤੀ, ਆਪਣੀ ਜਿਹੜੀ ਉਹਨਾਂ ਦੀ ਪਰਸਨਲ ਖੇਤੀ ਹੈ ਉਹਦੇ ਉੱਤੇ ਝੋਨਾ ਲਾਇਆ, ਉੱਥੇ ਪਾਣੀ ਕਿੱਥੋਂ ਆਇਆ? ਮੈਨੇਜਮੈਂਟ ਸਿਸਟਮ ਬੇਕਾਰ, ਇਨਫਰਾਸਟ੍ਰਕਚਰ ਬਿਲਕੁਲ ਬੇਕਾਰ ਆ। ਦੋ ਸੌ ਛਪੰਜਾ ਕਰੋੜ ਦਾ ਪਹਿਲਾਂ ਸਾਬਤ ਕਰਨ ਕਿ ਪਹਿਲਾਂ ਪੈਸਾ ਕਿੱਥੇ ਲਾਇਆ ਵਾ, ਕਿੱਥੇ ਇਹਨਾਂ ਨੇ। ਉੱਥੇ ਤਾਂ ਲਾਇਆ ਨਹੀਂ, ਮੈਨੂੰ ਲੱਗਦਾ ਪੀਆਰ ਤੇ ਲਾ ਲਿਆ ਆਪਣੀ, ਠੀਕ ਹੈ, ਤੇ ਬਾਕੀ ਤਾਂ ਲੋਕਾਂ ਨੂੰ ਬਰਬਾਦ ਕਰ ਦਿੱਤਾ ਹੈਗਾ ਵਾ, ਕਿਸਾਨਾਂ ਨੂੰ ਬਰਬਾਦ ਕਰ ਦਿੱਤਾ ਹੈਗਾ। ਜੇ ਇਹ ਤਾਂ ਹਬੀਬ ਕੇ ਪਿੰਡ ਦੇ ਲੋਕਾਂ ਦੀ, ਆਸੇ-ਪਾਸੇ ਪਿੰਡ ਦੇ ਲੋਕਾਂ ਦੀ, ਇੱਕ ਮਿੰਟ, ਮਤਲਬ ਕਿ ਅਸੀਂ ਕਰਦੇ ਹਾਂ ਕਿ ਬਹੁਤ ਉਹਨਾਂ ਨੇ ਸਾਥ ਦਿੱਤਾ ਕਿ ਰੋਕ ਦਿੱਤਾ।
ਬਿਲਕੁਲ ਬਿਲਕੁਲ ਬਿਲਕੁਲ, ਆਪਣੀ ਗੱਡੀ ਦੀ ਨਿਗਾਹ ਰੱਖੀ।
ਜੇ ਨਾ ਹੁੰਦੇ ਲੋਕ ਆਪਣੇ ਆਪ ਤੇ ਸਰਕਾਰ ਬੇਕਾਰ ਹੈ, ਤੇ ਲੋਕਾਂ ਨਾ ਕਰਦੇ ਤੇ ਅੱਜ ਫਿਰੋਜ਼ਪੁਰ ਡੁੱਬਿਆ ਹੋਣਾ ਸੀਗਾ।
ਜੀ, ਤਾਂ ਵੱਡੀ ਗੱਲ ਕਹੀ ਆ, ਬਹੁਤ ਵੱਡੀ ਗੱਲ ਆ ਜਿਹੜੇ ਬਾਈ ਨੇ ਕਹੀਆਂ ਨੇ ਕਿ ਵਿਚਾਰ ਚਰਚਾ ਜਿਹੜੀ ਕੀਤੀ ਹੈ, ਚਾਹੇ ਉਹ B B M B ਦੀ ਗੱਲ ਹੋਵੇ, ਚਾਹੇ ਉਹ ਪੰਜਾਬ ਸਰਕਾਰ ਦੀ ਗੱਲ ਹੋਵੇ, B B M B ਦਾ ਕੀ ਰੋਲ ਰਿਹਾ ਇਹਦੇ ਵਿੱਚ, ਪੰਜਾਬ ਸਰਕਾਰ ਦਾ ਕੀ ਰੋਲ ਰਿਹਾ ਇੱਥੇ, ਡੈਮਾਂ ਦੀ ਗੱਲ ਹੋਵੇ, ਇੱਕ ਲੱਖ ਕਿਊਸਕ ਪਾਣੀ ਆ ਜਿਹੜਾ ਉਹ ਇੱਕੇ ਲੱਖ ਛੱਡ ਦਿੱਤਾ ਜਾਂਦਾ ਔਰ ਲੋਕਾਂ ਨੂੰ ਡੋਬ ਦਿੱਤਾ ਜਾਂਦਾ, ਜਾਂ ਲੋਕ ਡੁੱਬ ਜਾਂਦੇ ਆ, ਜਾਂ ਜਿਹੜੇ ਦਰਿਆਵਾਂ ਦੇ ਰਸਤੇ ਜਿਹੜੇ ਮੱਲੇ ਹੋਏ ਆ ਲੋਕਾਂ ਦੇ, ਉਹ ਵੀ ਗੱਲ ਕਰ ਰਿਹਾ ਕਿ ਦਰਿਆਵਾਂ ਦੇ ਰਸਤਿਆਂ ਦੇ ਵਿੱਚ ਲੋਕਾਂ ਦੇ ਝੋਨੇ ਲਾਏ ਹੋਏ ਆ, ਉਹਨਾਂ ਚੀਜ਼ਾਂ ਦੇ ਲਈ ਆਪਣੇ ਲੋਕ ਆਪ ਕਸੂਰਵਾਰ ਹੈਗੇ ਆ, ਪਰ ਜਿਹੜੀ ਕੁਦਰਤ ਆ ਆਪਣਾ ਰਸਤਾ ਆਪ ਲੈਂਦੀ ਹੈਗੀ ਆ। ਜੁੜੇ ਰਹੋ nirpakh post ਦੇ ਨਾਲ, ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਨ।